ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬ ਦੇ ਅੰਦਰ ਪਹਿਲੀ ਢੇਰੀ ਰਾਜਪੁਰੇ ਦੇ ਅੰਦਰ ਥੋਲੀ ਗਈ ਹੈ ਹਰਵਿੰਦਰ ਸਿੰਘ ਕਿਸਾਨ ਜਿਨ੍ਹਾਂ ਦਾ ਪਿੰਡ ਪਾਪਲ ਹੈ ਉਹ ਪੰਜਾਬ ਦੇ ਪਹਿਲੇ ਕਿਸਾਨ ਹਰਵਿੰਦਰ ਸਿੰਘ ਬਣੇ ਨੇ ਜਿਨ੍ਹਾਂ ਦੀ ਅੱਜ ਢੇਰੀ ਇੱਥੇ ਥੋਲੀ ਗਈ ਹੈ ਸੋ ਮੇਰੇ ਵੱਲੋਂ ਹਰਵਿੰਦਰ ਸਿੰਘ ਨੂੰ ਬਿਮਾਰਕਾਂ ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲਾਂ ਹੀ ਜੀ ਆਇਆਂ ਕਹ ਚੁੱਕੇ ਹਾਂ ਪਹਿਲੀ ਤਰੀਕ ਤੋਂ ਪੰਜਾਬ ਦੀਆਂ ਮੰਡੀਆਂ ਚ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ ਸੋ ਉਹਦੇ ਲਈ ਜਿੰਨੇ ਵੀ ਲੋੜਿੰਦੇ ਕਾਜ਼ ਨੇ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦੇਸ਼ ਨੇ ਉਹ ਉਹਦੇ ਤਦ ਪੂਰੇ ਕੀਤੇ ਜਾ ਚੁੱਕੇ ਆ ਸੋ ਅ ਅੱਜੋ ਦੀ ਸ਼ੁਰੂਆਤ ਹੋਈ ਆ ਪੰਜਾਬ ਦੇ ਅੰਦਰ ਜਿਹੜੀ ਵੀਟੀ ਗਵਰਨਮੈਂਟ ਦੀ ਸੋ ਮੇਰੇ ਨਾਲ ਭੈਣ ਜੀ ਨੀਨਾ ਮਿੱਤਰ ਜੀ ਜਿਹੜੇ ਸਾਡੇ ਵਿਧਾਇਕ ਨੇ ਰਾਜਪੁਰੇ ਤੋਂ ਔਰ ਮੇਰੇ ਪੰਜਾਬ ਦੇ ਸੈਕਟਰੀ ਰਾਹੁਲ ਤਵਾੜੀ ਜੀ ਔਰ ਮੇਰੇ ਡਾਇਰੈਕਟਰ ਵਰਿੰਦਰ ਸ਼ਰਮਾ ਜੀ ਡੀਸੀ ਮੈਡਮ ਪਟਿਆਲਾ ਸੋ ਸਮਸ ਜਿਹੜੇ ਸਾਡੇ ਅਧਿਕਾਰੀ ਸਹਿਵਾਣ ਨੇ ਅੱਜ ਉਹਨਾਂ ਦੀ ਗਵਾਈ ਦੇ ਵਿੱਚ ਇੱਥੇ ਕੀਤੀ ਸ਼ੁਰੂਆਤ ਕੀਤੀ ਹੈ ਸੋ ਲਗਾਤਾਰ ਜਿਉਂ-ਜਿਉਂ ਸਮਾਂ ਦਿਨ ਬੀਤਣੇ ਤੇ ਜਿਹੜੀ wheat ਦੀ procurement ਦਾ ਸੀਜ਼ਨ ਆ ਉਹ ਪੀਕ ਤੇ ਜਾਣਾ ਸੋ ਅਸੀਂ ਸਾਰੇ ਬੰਦੋਬਸ ਪੰਜਾਬ ਦੀਆਂ ਮੰਡੀਆਂਸ ਕੀਤੇ ਆ ਸੋ ਮੈਂ ਕਹਿ ਸਕਦਾ ਕਿ 124 ਲੱਖ ਮੀਟ ਦਾ ਟਾਰਗੇਟ ਜਿਹੜਾ ਸਾਨੂੰ ਐਫਸੀਈ ਵੱਲੋਂ ਮਿਲਿਆ ਭਾਰ ਸਰਕਾਰ ਵੱਲੋਂ ਔਰ ਜਿਸ ਕਿਸਮ ਦੀ ਫੀਡਬੈਕ ਹੈ ਚੰਗੀ ਫਸਲ ਹੈ ਪੰਜਾਬ ਦੇ ਅੰਦਰ ਬੰਪਰ ਫਸਲ ਦੀ ਸੁਭਾਵਨਾ ਹੈ ਉਹਦੇ ਮੁਤਾਬਕ ਅਸੀਂ ਇਹ ਟਾਰਗੇਟ ਪੂਰਾ ਕਰਾਂਗੇ ਸੋ 28894 ਕਰੋੜ ਰੁਪਏ ਦੀ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਸਾਡੇ ਕੋਲ ਸੀਸੀਐਲ ਉਹ ਵੀ ਅਵੇਲੇਬਲ ਹੈ ਸਾਡੇ ਕੋਲ ਪਹੁੰਚ ਚੁੱਕੀ ਹੈ ਆਰਬੀ ਵੱਲੋਂ ਤੇ ਲਗਭਗ ਬਾਰਦਾਨਾ 100% 5 ਲੱਖ ਕਟੇ ਜਿਹੜੇ ਆ ਸਾਨੂੰ ਚਾਹੀਦੇ ਹੁੰਦੇ ਆ ਵੀਟ ਦੀ ਪ੍ਰੋਕੂਰਮੈਂਟ ਦੇ ਲਈ ਉਹ ਵੀ ਸਾਡੇ ਕੋਲ ਆਲਮੋਸਟ ਸਾਡੇ ਕੋਲ ਪਹੁੰਚ ਚੁੱਕੇ ਆ ਬਲਕਿ ਜਿੱਥੇ ਜਿੱਥੇ ਮੰਡੀਆਂ ਨੇ ਖਰੀਦ ਕੇਂਦਰ ਨੇ ਉੱਥੇ ਅਸੀਂ ਪੁੱਜਦੇ ਜਿਹੜੇ ਆ ਉਹ ਆਪਣਾ ਕਰ ਦਿੱਤੇ ਗਏ ਆ ਸੋ 1865 ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ ਉਹਨਾਂ ਦੇ ਵਿੱਚ ਮੱਲੇ ਖਰੀਦ ਹੋਣੀ ਆ ਸੋ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜੇ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਣਗੇ ਸੋ ਲੋੜ ਪੈਣ ਤੇ ਜੇ ਕਿਤੇ ਨਜ਼ਰ ਆਵੇ ਤਾਂ ਸਾਡੇ ਕੋਲ ਆਰਜੀ ਮੰਡੀਆਂ ਵੀ ਨੇ ਸਿਸੂ ਮੰਡੀਆਂ ਉਹ ਵੀ ਅਸੀਂ ਹਰ ਵਾਰ ਉਹ ਮਲਜ਼ੂਜ਼ ਕਰਦੇ ਆ ਸੋ 2425 ਰੁਪਏ ਜਿਹੜੀ ਐਮਐਸਪੀ ਆ ਉਹਦੇ ਉੱਤੇ ਕਿਸਾਨ ਦੀ ਫਸਲ ਖਰੀਦੀ ਜਾਊਗੀ ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਾਂਗਾ ਕਿ ਬਿਲਕੁਲ ਚੜਦੀ ਕਲਾ ਚ ਆਪਣੀ ਫਸਲ ਲੈ ਕੇ ਮੰਡੀ ਚਾਨ ਕੱਲਾ ਕੱਲਾ ਦਾਣਾ ਚ ਕਾਂਗੇ ਐਮਐਸਪੀ ਤੋਂ ਚੱਕਾਂਗੇ ਔਰ ਇਹਦੇ ਲਈ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਆਵੇ ਸਾਡੀ ਕੋਸ਼ਿਸ਼ ਹੋਏਗੀ ਕਿ ਮੰਡੀਆਂ ਦੇ ਅੰਦਰ ਪਾਣੀ ਦੀ ਚੰਗੀ ਵਿਵਸਥਾ ਹੋਵੇ ਬਾਕੀ ਜਿੰਨਾ ਵੀ ਸਾਡਾ ਡਿਪਾਰਟਮੈਂਟ ਦਾ ਸਰਕਾਰ ਦਾ ਮੈਕੈਨਿਜ਼ਮ ਹੈ ਉਹ ਸਾਰਾ ਆਪਣੇ ਆਪਣੇ ਥਾਈ ਡਿਪਲੋਏਟ ਕਰ ਦਿੱਤਾ ਗਿਆ ਸੋ ਮੇਰੇ ਵੱਲੋਂ ਫਿਰ ਦੁਬਾਰਾ ਅੱਜ ਹਰਵਿੰਦਰ ਸਿੰਘ ਨੂੰ ਮੁਬਾਰਕਾ ਜਿਨ੍ਹਾਂ ਦੀ ਜਿਹੜੇ ਪਹਿਲੇ ਪੰਜਾਬ ਦੇ ਕਿਸਾਨ ਬਣੇ ਆ ਮਾਨ ਜੋਗ ਮੁੱਖ ਮੰਤਰੀ ਜੀ ਵੱਲੋਂ ਵੀ ਸੋ ਸੀਐਮ ਭਗਵੰਤ ਮਾਨ ਜੀ ਦਾ ਹਦੇਸ਼ ਹੈ ਕਿ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਮਜ਼ਦੂਰਾ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਹੋਵੇ ਇਹਦੇ ਲਈ ਮਤਲਬ ਪੂਰੀ ਜਿਹੜੀ ਤੰਦਈ ਦੇ ਨਾਲ ਸਾਡੇ ਅਧਿਕਾਰੀ ਸਹਿਬਾਨ ਵੀ ਆਪਣੀ ਨਜ਼ਰ ਰੱਖੇ ਹੋਏ ਆ ਮੈਂ ਵੀ ਇਹਨਾਂ ਦਿਨਾਂ ਚ ਮੰਡੀਆਂ ਦੇ ਅੰਦਰ ਹੀ ਆ ਸੋ ਹਰ ਤਰ੍ਹਾਂ ਦੀ ਸਿੱਧੀ ਦੇ ਨਾਲ ਜਿਹੜਾ ਉਹ ਪ੍ਰਬੰਧ ਸੀ ਕੀਤੇ ਆ ਸੋ ਕਿਸਾਨ ਆਣ ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਆ ਕੱਲਾ ਕੱਲਾ ਦਾਣਾ ਪੰਜਾਬ ਦੀਆਂ ਮੰਡੀਆਂ ਸਟਾਰ ਆ ਕੇ ਕੋਈ ਦਿੱਲੀ ਦਾ ਨਵੀਂਗਾ